ਸਾਡੀ ਸਵੇਰ ਕੁੱਕੜ ਦੀ ਬਾਂਗ ਤੋਂ ਸਟਾਰਟ ਹੁੰਦੀ ਆ। ਸਾਡੇ ਤਵੇਂ ਤੇ ਰੋਟੀ ਪਹਿਲੀ ਦਰਵੇਸ਼ ਦੇ ਨਾਂ ਦੀ, ਕੁੱਤੇ ਦੇ ਨਾਂ ਦੀ ਪੱਕਦੀ ਆ। ਅਸੀਂ ਅਸੀਂ ਅਤਿਆਚਾਰ ਕਰਨ ਵਾਲੇ ਲੋਕ ਨਹੀਂ ਹੈਗੇ, ਅਸੀਂ ਪਿਆਰ ਕਰਨ ਵਾਲੇ ਲੋਕ ਆ। ਸਾਡੀ ਬੇਨਤੀ ਹੈ ਜੀ ਪੁਲਿਸ ਪ੍ਰਸ਼ਾਸਨ ਨੂੰ, ਡੀਜੀਪੀ ਸਾਹਿਬ ਨੂੰ, ਸਾਡੇ ਸ਼ੌਂਕੀ ਨੂੰ ਪੁਲਿਸ ਤੰਗ ਨਾ ਕਰੇ। ਇਹ ਕੋਈ ਸਮਗਲਰ ਨਹੀਂ ਹੈਗੇ, ਇਹ ਸ਼ੌਂਕੀ ਆ, ਸ਼ੌਂਕੀ। ਅਸੀਂ ਆਪਦਾ ਐਕਟ ਮੰਗਦੇ ਆ, ਖੇਡਾਂ ਦਾ ਐਕਟ, ਜਿਹੜਾ ਸਾਡੇ ਨੌਜਵਾਨ ਭਰਾ ਨਸ਼ੇ ਪੱਤੇ ਤੋਂ ਦੂਰ ਰਹਿਣ, ਮਾੜੇ ਕੰਮਾਂ ਦੂਰ ਰਹਿਣ, ਆਪਦੇ ਕੰਮਾਂ 'ਚ ਬਿਜੀ ਹੋਣ। ਇਹ ਸਾਡਾ ਰੁਜ਼ਗਾਰ ਵੀ ਆ, ਸਾਡਾ ਸ਼ੌਂਕ ਵੀ ਆ, ਅਸੀਂ ਇਹਨਾਂ ਨਾਲ ਫਿਟਨੈਸ ਵੀ ਆ। ਹਰ ਬੰਦੇ ਦੇ ਬਾਈ ਜੀ ਚਾਰ ਚਾਰ ਬੰਦੇ ਰੱਖੇ ਆ। ਜੇ ਪੰਜਾਬ 'ਚ ਬਾਰਾਂ ਹਜ਼ਾਰ ਪਿੰਡ ਹੈ, ਜੇ ਇੱਕ ਪਿੰਡ ਦੇ ਵਿੱਚੋਂ ਵੀਹ ਬੰਦੇ ਬੇਰੁਜ਼ਗਾਰ ਹੋਏ, ਕਿੰਨੇ ਬੇਰੁਜ਼ਗਾਰ ਹੋਣਗੇ? ਬਾਈ ਜੀ ਗਊਸ਼ਾਲਾ 'ਚ ਪੱਠੇ ਆਪਣੇ ਜੱਟ ਭਾਈ ਆਪਾਂ ਸਾਰੇ ਭਰਾ ਸੁੱਟਦੇ ਆ ਸ਼ੌਂਕੀ। ਪੇਟਾ ਵਾਲਾ ਕਦੇ ਕੋਈ ਦੇਖਿਆ? ਸੜਕਾਂ ਦੇ ਪਸ਼ੂ ਮਰੇ ਪਏ ਆ, ਰੋਜ਼ ਮੁਰਗੇ ਵੱਢੇ, ਬੱਕਰੇ ਵੱਢੇ ਜਾਂਦੇ ਆ। ਇਹ ਦਫ਼ਤਰਾਂ 'ਚ ਬੈਠੇ ਮੇਲਾਂ ਕਰ ਦਿੰਦੇ ਆ। ਅਸੀਂ ਬਾਈ ਜੀ ਪੁੱਤਾਂ ਵਾਂਗੂ ਪਾਲਦੇ ਆ, ਚਾਹੇ ਕਬੂਤਰ ਆ, ਚਾਹੇ ਬਲਦ ਆ, ਚਾਹੇ ਘੋੜੇ, ਚਾਹੇ ਕੁੱਤੇ ਆ। ਆਪ ਲੇਟ ਹੋ ਜਾਣ ਰੋਟੀ ਪਾਣੀ ਤੋਂ, ਪਰ ਕਦੇ ਇਹਨਾਂ ਦਾ ਫਰਕ ਨਹੀਂ ਪੈਣ ਦਿੱਤਾ। ਹਰ ਬੰਦੇ ਦੇ ਕੈਮਰੇ ਲੱਗੇ ਆ, ਕੂਲਰ ਲੱਗਿਆ, ਕੁੱਲ ਸਹੂਲਤ ਆ। ਹਰ ਬੰਦੇ ਦੇ ਬਾਈ ਜੀ ਚਾਰ ਚਾਰ ਬੰਦੇ ਰੱਖੇ ਆ। ਜੇ ਪੰਜਾਬ 'ਚ ਬਾਰਾਂ ਹਜ਼ਾਰ ਪਿੰਡ ਹੈ, ਜੇ ਇੱਕ ਪਿੰਡ ਦੇ ਵਿੱਚੋਂ ਵੀਹ ਬੰਦੇ ਬੇਰੁਜ਼ਗਾਰ ਹੋਏ, ਕਿੰਨੇ ਬੇਰੁਜ਼ਗਾਰ ਹੋਣਗੇ? ਬਾਈ ਅੱਜ ਆਪਾਂ ਇੱਥੋਂ ਆਈ ਨਹੀਂ ਵੀ ਆ ਕੇ ਤੇ ਮੁੜ ਗਏ। ਕਮੇਟੀ ਦਾ ਗਠਨ ਕਰਕੇ ਸਾਰੀਆਂ ਖੇਡਾਂ ਖੇਡਾਂ ਦੀ ਸਾਂਝੀ ਕਮੇਟੀ ਬਣਾਵਾਂਗੇ। ਇਸ ਇਕੱਠ ਨੂੰ ਉਸ ਕਮੇਟੀ ਦਾ ਰੂਪ ਦੇਵਾਂਗੇ। ਉਹ ਕਮੇਟੀ ਆਪਣੇ ਪਿੱਛੇ ਆ ਕੇ ਹਰ ਪਿੰਡ 'ਚ ਖੜੂਗੀ। ਅਸੀਂ ਸਰਕਾਰ ਦੇ ਉਲਟ ਨਹੀਂ ਹੈਗੇ, ਅਸੀਂ ਕਿਸੇ ਸਰਕਾਰ ਨੂੰ ਨਿੰਦਦੇ ਨਹੀਂ ਹੈਗੇ, ਸਾਡੀ ਕੋਈ ਪਾਰਟੀ ਨਹੀਂ ਹੈਗੀ, ਅਸੀਂ ਸ਼ੌਂਕੀ ਬੰਦੇ ਆ। ਪਰ ਜੇ ਸਰਕਾਰ ਸਾਡੀ ਨਹੀਂ ਮੰਨੂਗੀ ਤਾਂ ਅਸੀਂ ਉਲਟ ਵੀ ਹੋਵਾਂਗੇ। ਸਾਡੀ ਸਵੇਰ ਕੁੱਕੜ ਦੀ ਬਾਂਗ ਤੋਂ ਸਟਾਰਟ ਹੁੰਦੀ ਆ। ਸਾਡੇ ਤਵੇ ਤੇ ਰੋਟੀ ਪਹਿਲੀ ਦਰਵੇਸ਼ ਦੇ ਨਾਂ ਦੀ, ਕੁੱਤੇ ਦੇ ਨਾਂ ਦੀ ਪੱਕਦੀ ਆ। ਅਸੀਂ ਅਸੀਂ ਅਤਿਆਚਾਰ ਕਰਨ ਵਾਲੇ ਲੋਕ ਨਹੀਂ ਹੈਗੇ, ਅਸੀਂ ਪਿਆਰ ਕਰਨ ਵਾਲੇ ਲੋਕ ਆ। ਭਰਾਵੋ ਇੱਥੋਂ ਘੰਟਾ ਤੰਗੀ ਚਾਲੋ, ਕੋਈ ਜਾਵੇ ਨਾ। ਇਹ ਇਕੱਠ ਦਾ ਨਿਚੋੜ ਕਮੇਟੀ ਹੋਊਗੀ, ਸਾਰੇ ਸ਼ੌਂਕਾਂ ਦੀ ਕਮੇਟੀ ਇਕੱਠੀ ਬਣਾਵਾਂਗੇ। ਸਰਕਾਰ ਨੂੰ ਸਾਡੀ ਮੇ- ਪਹਿਲਾਂ ਤਾਂ ਬਾਈ ਸਾਰੇ ਬਹਿ ਜਾਓ, ਗੱਲ ਕਰਨ ਦਾ ਸਵਾਲ ਨਹੀਂ ਆਉਂਦਾ। ਮੈਂ ਮਿੰਨਤਾਂ ਮਿੰਨਤ ਤੁਹਾਡੇ ਅੱਗੇ ਬਾਈ ਜੀ, ਬਾਈ ਜੀ ਚੁੱਪ ਦਾ ਦਾਨ ਬਖਸ਼ ਦਿਓ, ਪੰਜ ਦੋ ਮਿੰਟ ਦੇ ਦਿਓ। ਬਹਿ ਜਾਓ ਬਾਈ ਬਣ ਕੇ, ਤੁਹਾਡੇ ਪੈਰੀ ਹੱਥ ਲਾਉਣਾ, ਬਹਿ ਜਾਓ। ਬੈਠੋ ਵੀਰੇ, ਤੁਸੀਂ ਨੇੜੇ ਵਾਲੇ ਬੈਠੋ ਯਾਰ, ਐਂ ਕਿਉਂ ਕਰਦੇ ਹੋ? ਬਾਈ ਜੀ ਗਊਸ਼ਾਲਾ 'ਚ ਪੱਠੇ ਆਪਣੇ ਜੱਟ ਭਾਈ ਆਪਾਂ ਸਾਰੇ ਭਰਾ ਸੁੱਟਦੇ ਆ ਸ਼ੌਂਕੀ। ਪੇਟਾ ਵਾਲਾ ਕਦੇ ਕੋਈ ਦੇਖਿਆ? ਸੜਕਾਂ ਦੇ ਪਸ਼ੂ ਮਰੇ ਪਏ ਆ, ਰੋਜ਼ ਮੁਰਗੇ ਵੱਢੇ, ਬੱਕਰੇ ਵੱਢੇ ਜਾਂਦੇ ਆ। ਇਹ ਦਫ਼ਤਰਾਂ 'ਚ ਬੈਠੇ ਮੇਲਾਂ ਕਰ ਦਿੰਦੇ ਆ। ਸਾਡੀ ਵੀ ਸਾਡੀ ਬੇਨਤੀ ਹੈ ਜੀ ਪੁਲਿਸ ਪ੍ਰਸ਼ਾਸਨ ਨੂੰ, ਡੀਜੀਪੀ ਸਾਹਿਬ ਨੂੰ, ਸਾਡੇ ਸ਼ੌਂਕੀ ਨੂੰ ਪੁਲਿਸ ਤੰਗ ਨਾ ਕਰੇ। ਇਹ ਕੋਈ ਸਮਗਲਰ ਨਹੀਂ ਹੈਗੇ, ਇਹ ਸ਼ੌਂਕੀ ਆ, ਸ਼ੌਂਕੀ।
ਅ- ਅਸੀਂ ਪੰਜਾਬੀ ਭਰਾ ਸ਼ੌਂਕ ਸ਼ੌਂਕ ਪੂਰਦੇ ਜੀ, ਨਸ਼ਿਆਂ ਪੱਤਿਆਂ ਤੋਂ ਦੂਰ ਆ ਅਸੀਂ। ਬਾਈ ਜੀ, ਇੱਕ- ਬਾਈ ਜੀ, ਕੋਈ ਜ਼ਿਆਦਾ ਨਾ, ਪੂਰੀ ਬੇਨਤੀ ਸੁਣ ਲਓ, ਚੁੱਪ ਦਾ ਦਾਨ ਬਖਸ਼ੋ। ਅੱਜ ਇੱਥੇ ਮੰਤਰੀ ਸਾਹਿਬਾਨ ਆਉਣਗੇ, ਮੰਤਰੀ ਸਾਹਿਬਾਨ ਨੂੰ ਸਾਡੀ ਬੇਨਤੀ ਹੈ, ਸਾਡਾ ਐਕਟ ਬਣਾਓ, ਵਿਰਾਸਤੀ ਸ਼ੌਂਕਾਂ ਦਾ ਐਕਟ। ਇੰਨੀ ਵੋਟ ਕਿਸੇ ਕੋਲੇ ਨਹੀਂ, ਕਿਸੇ ਇਕੱਠ ਕੋਲ ਨਹੀਂ। ਅਸੀਂ ਸ਼ੌਂਕੀ ਆ, ਸਾਡੀ ਕੋਈ ਪਾਰਟੀ ਨਹੀਂ। ਅਸੀਂ ਜਿਹੜਾ ਸਾਡਾ ਐਕਟ ਬਣਾਊ, ਅਸੀਂ ਉਹਦੇ ਮਗਰ ਤੁਰਾਂਗੇ। ਸਾਨੂੰ ਕੋਈ ਤੰਗ ਪਰੇਸ਼ਾਨ ਨਾ ਕਰੇ। ਸੀਐਮ ਸਾਹਿਬ ਤੱਕ ਸਾਡੀ ਆਵਾਜ਼ ਪਹੁੰਚਦੀ ਕਰੋ, ਮੀਡੀਆ ਵਾਲੇ ਚੈਨਲ ਲਾਈਵ ਚਲਾਓ ਜੀ। ਅਸੀਂ ਆਪਦਾ ਐਕਟ ਮੰਗਦੇ ਆ, ਖੇਡਾਂ ਦਾ ਐਕਟ, ਜਿਹੜਾ ਸਾਡੇ ਨੌਜਵਾਨ ਭਰਾ ਨਸ਼ੇ ਪੱਤੇ ਤੋਂ ਦੂਰ ਰਹਿਣ, ਮਾੜੇ ਕੰਮਾਂ ਦੂਰ ਰਹਿਣ, ਆਪਦੇ ਕੰਮਾਂ 'ਚ ਬਿਜੀ ਹੋਣ। ਇਹ ਸਾਡਾ ਰੁਜ਼ਗਾਰ ਵੀ ਹੈ, ਸਾਡਾ ਸ਼ੌਂਕ ਵੀ ਹੈ, ਅਸੀਂ ਇਹਨਾਂ ਨਾਲ ਫਿਟਨੈਸ ਵੀ ਹੈ। ਸਾਡੇ ਭਰਾ ਸਵੇਰੇ ਕੁੱਤੇ ਤੋਰਦੇ ਆ, ਬਲਦ ਤੋਰਦੇ ਆ, ਸਾਰੇ ਭਰਾਵਾਂ ਦੀ ਇੱਕ ਤਰ੍ਹਾਂ ਦੀ ਕਸਰਤ ਵੀ ਹੈ। ਅੱਜ ਇੱਥੇ ਕਮੇਟੀ ਆਪਣਾ ਜਿਹੜਾ ਐਂਡ ਵਾਲਾ ਹੱਲ ਆ, ਉਹ ਕਮੇਟੀ ਹੈ। ਬਾਈ ਵਿੱਕੀ ਨੂੰ ਬੇਨਤੀ ਕਰਦੇ ਆ, ਇੱਕ ਵਾਰੀ ਹੱਥ ਖੜੇ ਕਰਾ ਕੇ ਸਾਰੇ ਭਰਾਵਾਂ ਦੀ ਇਜਾਜ਼ਤ ਲੈ ਲੈ। ਕਮੇਟੀ ਹੀ ਅੱਜ ਆਪਣਾ ਹੱਲ ਹੈ। ਇੱਕ ਵਾਰੀ ਮੈਂ ਨ- ਜੈਕਾਰਾ ਲਾਉਂਗਾ, ਆਪਣਾ ਨਾਰਾ ਲਾਉਂਗਾ, ਸਾਡੇ ਹੱਕ, ਸਾਡੇ ਹੱਕ। ਬਾਕੀ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੋਈ ਗਲਤ ਗਲਤ ਗੱਲ ਹੋ ਗਈ ਹੋਵੇ, ਕਮੇਟੀ ਜਿੰਨਾ ਸਾਡਾ ਇਕੱਠ ਸੀਗਾ, ਜਥੇਬੰਦੀ ਸੀ, ਸਾਰੇ ਬੰਦੇ, ਸਾਰਿਆਂ ਵੱਲੋਂ ਮਾਫੀ।